31 ਅਕਤੂਬਰ ਤੱਕ ਮੁਕੰਮਲ ਹੋਵੇਗੀ ਫਤਿਹਗੜ ਚੂੜੀਆਂ ਤੋਂ ਅੰਮ੍ਰਿਤਸਰ ਵਾਇਆ ਸੰਗਤਪੁਰਾ ਸੜਕ, ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕੀਤਾ ਐਲਾਨ। ਪੰਜਾਬ ਦੇ NRI cabinet ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਐਲਾਨ ਕੀਤਾ ਹੈ ਕਿ 31 ਅਕਤੂਬਰ ਤੱਕ ਫਤਿਹਗੜ ਚੂੜੀਆਂ ਤੋਂ ਅੰਮ੍ਰਿਤਸਰ ਵਾਇਆ ਸੰਗਤਪੁਰਾ ਜਾਣ ਵਾਲੀ ਸੜਕ ਪੂਰਨ ਤੌਰ ਤੇ ਮੁਕੰਮਲ ਤਿਆਰ ਹੋ ਜਾਵੇਗੀ। ਉਹਨਾਂ ਨੇ ਕਿਹਾ ਕਿ ਸੜਕ ਦਾ ਕੰਮ ਪੂਰੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ ਅਤੇ 31 ਅਕਤੂਬਰ ਤੱਕ ਇਹ ਕੰਮ ਮੁਕੰਮਲ ਹੋ ਜਾਵੇਗਾ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਕੁਲਦੀਪ ਸਿੰਘ ਧਾਲੀਵਾਲ ਨੇ।
ਕੀਮਤ ਨਾਲ ਕਿੰਨੇ ਚਿਰ ਚ ਕੰਪਲੀਟ ਹੋਏਗੀ ਭਾਜੀ?
ਇਹ ਜਿਹੜੀ ਸੜਕ ਹੈ ਅੰਮ੍ਰਿਤਸਰ ਤੋਂ ਵਾਇਆ ਸੋਹੀਆਂ, ਚਿੱਤਪੁਰਾ, ਸੰਗਤਪੁਰਾ, ਫਤਿਹਗੜ ਚੂੜੀਆਂ, ਫਤਿਹਗੜ੍ਹ ਚੂੜੀਆਂ ਤੋਂ ਅੱਗੇ ਇਹ ਰਵਿਦਾਸ ਬਾਬਾ ਬੁੱਢਾ ਸਾਹਿਬ ਜੀ ਦੇ ਘਰ ਨੂੰ ਤੇ ਡੇਰਾ ਬਾਬਾ ਨਾਨਕ ਸਾਡੇ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਜੀ ਦੇ ਘਰ ਨੂੰ ਔਰ ਅੱਗੇ ਕਰਤਾਰਪੁਰ ਨੂੰ, ਉਹਨੂੰ ਜੋੜਦੀ ਹੈ। ਪਰ ਇਹਦਾ ਦੁਖਾਂਤ ਹੋਇਆ ਕਿ ਪਿਛਲੇ 10-15 ਸਾਲ ਤੋਂ ਇਹ ਸਿਆਸਤ ਦੀ ਭੇਟ ਚੜ੍ਹ ਗਈ ਸੜਕ। ਬੜੇ ਲੋਕਾਂ ਦੇ ਵਿਚਾਰਿਆਂ ਦੇ ਐਕਸੀਡੈਂਟ ਹੋਏ, ਕਈਆਂ ਦੀ ਇੱਥੇ ਵਿਚਾਰਿਆਂ ਦੀ ਮੌਤ ਹੋਈ। ਪਰ ਬੜੇ ਜ਼ੋਰਾਂ ਨਾਲ ਮੁੱਖ ਮੰਤਰੀ ਸਾਹਿਬ ਨੂੰ ਕਹਿ ਕੇ ਦੁਬਾਰਾ ਇਹਦਾ 12.5 ਕਰੋੜ ਰੁਪਈਆ ਜਿਹੜਾ ਇਹਦੇ ਤੇ ਲੱਗ ਰਿਹਾ। ਔਰ ਮੇਰਾ ਖਿਆਲ ਹੈ ਕਿ 15 ਅਕਤੂਬਰ ਤੱਕ ਜਿਹੜੀ ਹੈ ਇਹ ਕੰਪਲੀਟ ਹੋ ਜੂਗੀ। ਐਸੀ ਤਾਂ 15 ਤੱਕ ਹੋ ਜੂ, 31 ਅਕਤੂਬਰ ਤੱਕ। ਅਸੀਂ ਇਹਨਾਂ ਨੂੰ ਡੈਡਲਾਈਨ ਅਕਤੂਬਰ ਮਹੀਨੇ ਦੀ ਦਿੱਤੀ ਸੀ। ਇਹ 31 ਅਕਤੂਬਰ ਤੱਕ ਜਿਹੜੀ ਆ 33 ਫੁੱਟ ਸੜਕ ਜਿਹੜੀ ਆ ਵਧੀਆ A1 ਬਣ ਜੂ, ਜਿਹਦੇ ਨਾਲ ਸਾਡੀਆਂ ਜਿਹੜੀਆਂ ਸਿੱਖ ਸੰਗਤਾਂ ਜਿਹੜੀਆਂ ਗੁਰੂ ਰਾਮਦਾਸ ਜੀ ਦੇ ਘਰ ਆਉਂਦੀਆਂ ਹਰਿਮੰਦਰ ਸਾਹਿਬ ਮੱਥਾ ਟੇਕਣ, ਔਰ ਜਿਨ੍ਹਾਂ ਨੇ ਫਿਰ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਕਰਨ ਜਾਣਾ ਹੁੰਦਾ ਜਾਂ ਡੇਰਾ ਬਾਬਾ ਨਾਨਕ ਕਰਤਾਰਪੁਰ ਜਾਣਾ ਹੁੰਦਾ, ਉਹਨਾਂ ਸਭ ਨੂੰ ਔਰ ਇਸ ਇਲਾਕੇ ਦੀ ਸੰਗਤ ਨੂੰ ਜਿਹੜਾ ਇੱਕ ਵੱਡਾ ਇਹਦਾ ਫਾਇਦਾ ਹੋਊਗਾ। ਔਰ ਇਹਦਾ ਕੰਮ ਅਸੀਂ ਜੰਗੀ ਪੱਧਰ ਤੇ ਸਟਾਰਟ ਕੀਤਾ, ਅੱਜ ਮਤਲਬ ਸ਼ੁਰੂ ਹੋ ਗਿਆ। ਇਹ ਇਹਨਾਂ ਨੂੰ ਅਸੀਂ ਡੈਡਲਾਈਨ ਦਿੱਤੀ ਹੈ, ਮਹਿਕਮੇ ਨੇ ਮੇਰੇ ਕੋਲ ਟਾਈਮ ਲਿਆ, 31 ਅਕਤੂਬਰ ਤੱਕ ਇਹਨੂੰ ਅਸੀਂ A1 ਜਿਹੜਾ ਵਧੀਆ ਬਣਾ ਦਿਆਂਗੇ। ਲੋਕਾਂ ਨਾਲ ਵਾਅਦਾ ਕੀਤਾ ਸੀਗਾ, ਕਿਉਂਕਿ ਇਹ ਸੜਕ ਪਹਿਲਾਂ ਗੁਰਦਾਸਪੁਰ ਦੇ ਵਿੱਚ ਚਲੀ ਗਈ, ਕਈ ਕੁਝ ਹੋਇਆ ਇਸ ਸੜਕ ਦਾ, ਪਰ ਅਖੀਰ ਮਤਲਬ ਜਿਹੜਾ ਮੁੱਖ ਮੰਤਰੀ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਮਿਹਰਬਾਨੀ ਨਾਲ ਇਹ ਸੜਕ ਜਿਹੜੀ ਹੁਣ ਕੰਪਲੀਟ ਹੋ ਚੱਲੀ ਹੈ। ਔਰ ਮੈਂ ਲੋਕਾਂ ਸਾਰਿਆਂ ਨੂੰ, ਇਸ ਇਲਾਕਾ ਵਾਸੀਆਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿੰਨੇ ਵੀ ਕੰਮ, ਜਿੰਨੇ ਅਸੀਂ ਵਾਅਦੇ ਕੀਤੇ ਲੋਕਾਂ ਨਾਲ, ਉਹ ਸਹਿਜ ਸਹਿਜ ਅਸੀਂ ਪੂਰੇ ਕਰ ਰਹੇ ਜੇ। 2.5 ਸਾਲ ਹੋਏ ਆ, 2.5 ਸਾਲ ਬਾਕੀ ਆ ਸਰਕਾਰ ਦੇ ਵਿੱਚ। ਕੋਈ ਸੜਕ ਨਾਲੇ ਹਲਕੇ ਦੀ ਆਪਾਂ ਖਰਾਬ ਨਹੀਂ ਰਹਿਣ ਦੇਣੀ, ਕੋਈ ਗਲੀ ਨਾਲੀ, ਹਰ ਤਰ੍ਹਾਂ ਦਾ ਵਿਕਾਸ ਜਿਹੜਾ ਉਹ ਇਸ ਹਲਕੇ ਦਾ ਆਪਾਂ ਕਰਨਾ। ਔਰ ਚਾਰ ਚੁਫੇਰੇ ਕੱਲ੍ਹ ਵੀ ਮੈਂ ਪਿੰਡਾਂ ਦੇ ਵਿੱਚ, ਸੱਤ ਅੱਠ ਪਿੰਡਾਂ ਦੇ ਵਿੱਚ ਗਿਆ ਸੀਗਾ, ਫਿਰ ਸੋਮਵਾਰ ਜਾਣਾ, ਅੱਠ ਨੌ ਪਿੰਡਾਂ ਦੇ ਵਿੱਚ ਪੈਸੇ ਦਿੱਤੇ ਆ, ਉੱਥੇ ਜਾਣਾ, ਕੰਮ ਸ਼ੁਰੂ ਕਰਾਉਣੇ ਆ। ਹਰ ਪਾਸੇ ਅਸੀਂ ਕੰਮ ਸ਼ੁਰੂ ਕਰਾ ਰਹੇ ਹਾਂ। ਔਰ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ। ਬਬਲੂ ਸਿੱਧੀ ਜੀ ਸਾਡੇ ਲੀਡਰ ਨੇ, ਰਵਿਦਾਸ ਤੋਂ ਖੜੇ ਆ ਨਾਲ, 27 ਤਰੀਕ ਨੂੰ ਤੇ ਹਰਿਆਣੇ 'ਚ ਥੋੜੀ ਡਿਊਟੀ ਆ, 27 ਜਾਂ 28 ਤਰੀਕ ਨੂੰ ਅਸੀਂ ਬਾਬਾ ਬੁੱਢਾ ਸਾਹਿਬ ਜੀ ਦੀ ਨਗਰੀ ਰਮਦਾਸ ਦੇ ਵਿੱਚ ਜਿਹੜੇ ਗੇਟ ਮਨਜ਼ੂਰ ਕੀਤੇ ਆ ਸੀਐਮ ਸਾਹਿਬ ਨੇ, ਜਿਹੜੇ ਪੈਸੇ ਦਿੱਤੇ ਉਹਨਾਂ ਨੇ 2.75 ਕਰੋੜ ਰੁਪਈਆ, ਉਹ ਗੇਟ ਵੀ ਆਪਾਂ ਸ਼ੁਰੂ ਕਰ ਰਹੇ ਹਾਂ ਔਰ ਗੇਟ ਵੀ ਬਹੁਤ ਜਲਦੀ ਬਣਨਗੇ ਔਰ ਉਹ ਸ਼ਹਿਰ ਦਾ ਸਾਰਾ ਨਕਸ਼ਾ ਜਿਹੜਾ ਉਹ ਚੇਂਜ ਹੋ ਜਾਊਗਾ। ਸੋ ਮੈਂ ਮਤਲਬ ਬਾਬਾ ਬੁੱਢਾ ਸਾਹਿਬ ਇੱਧਰ ਵੀ ਜਿੱਥੇ ਆਪਾਂ ਖੜੇ, ਇੱਥੇ ਵੀ ਬਾਬਾ ਬੁੱਢਾ ਜੀ ਦਾ ਗੁਰਦੁਆਰਾ ਮਹਿਲ ਜੰਡਿਆਲਾ, ਸਾਡੇ ਇਲਾਕੇ ਦੀ ਸਾਰੀ ਸੰਗਤ ਉੱਥੇ ਮੱਥਾ ਟੇਕਣ ਆਉਂਦੀ ਹੈ। ਸਾਡੇ ਸਭ ਦੇ ਉੱਤੇ ਬਾਬਾ ਬੁੱਢਾ ਜੀ ਦਾ ਬਹੁਤ ਵੱਡਾ ਹੱਥ ਹੈ। ਸੋ ਇਸ ਕਰਕੇ ਬਾਬਾ ਬੁੱਢਾ ਜੀ ਦੇ ਘਰ ਨੂੰ ਜਿੰਨੀਆਂ ਸੜਕਾਂ ਜੋ ਰਸਤੇ ਜਾਂਦੇ ਆ, ਸਭ ਵੱਢੋ ਜਿਹੜਾ ਉਹ ਦਰੁਸਤ ਕਰ ਦੇਣੇ ਆ, ਠੀਕ ਕਰ ਦੇਣੇ ਆ। ਇਸ ਗੱਲ ਦੀ ਮੈਂ ਸਾਰਿਆਂ ਨੂੰ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ।